ਬੰਦ ਕਰੋ, ਬੱਸਾਂ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਵਿਸ ਰੂਲ ਲਾਗੂ ਕਰੋ, ਲਾਗੂ ਕਰੋ, ਪੱਕੇ ਕਰੋ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਂਸਪੋਰਟ ਮੰਤਰੀ ਮੁਰਦਾਬਾਦ।
ਕਿਉਂਕਿ ਅਕਸਰ ਦੇਖਿਆ ਜਾਂਦਾ ਹੈ, ਤੁਸੀਂ ਧਰਨਾ ਪ੍ਰਦਰਸ਼ਨ ਤਾਂ ਜ਼ਰੂਰ ਕਰਦੇ ਹੋ, ਲੇਕਿਨ ਇੱਕ ਕਾਗਜ਼ ਦੇ ਪਿੱਛੇ ਤੁਸੀਂ ਧਰਨਾ ਚੱਕ ਲੈਂਦੇ ਹੋ।
ਦੇਖੋ ਜੀ, ਜਦੋਂ ਵੀ ਕੋਈ ਗੱਲਬਾਤ ਹੁੰਦੀ ਆ, ਅਸੀਂ ਹੜਤਾਲ ਕਰਦੇ ਆ, ਧਰਨਾ ਲਾਉਣੇ ਆ, ਪ੍ਰੋਟੈਸਟ ਕਰਦੇ ਆ। ਸਾਨੂੰ ਪੈਨਲ ਮੀਟਿੰਗ ਦਿੱਤੀ ਜਾਂਦੀ ਹੈ। ਮੀਟਿੰਗ ਦੇ ਵਿੱਚ ਟਰਾਂਸਪੋਰਟ ਮੰਤਰੀ ਜੀ, ਸਾਡੇ ਪੀਆਰਟੀਸੀ ਦੇ ਚੇਅਰਮੈਨ ਸਾਹਿਬ ਇਹ ਬੈਠੇ ਨੇ ਕਈ ਵਾਰੀ, ਤੇ ਉੱਚ ਅਧਿਕਾਰੀ ਹੁੰਦੇ ਆ ਸਾਡੇ। ਜਿਵੇਂ ਕਿ ਕਿਲੋਮੀਟਰ ਸਕੀਮ ਤੇ ਸਾਡੀ ਗੱਲਬਾਤ ਹੋਈ ਸੀ ਪਿਛਲੇ ਸਮੇਂ ਦੇ ਵਿੱਚ ਚੰਡੀਗੜ੍ਹ ਮਾਨਯੋਗ ਟਰਾਂਸਪੋਰਟ ਮੰਤਰੀ ਦੀ ਰਿਹਾਇਸ਼ ਤੇ, ਤਾਂ ਉੱਥੇ ਬਕਾਇਦਾ ਸਾਡੇ ਚੇਅਰਮੈਨ ਸਾਹਿਬ ਹੜਾਣਾ ਜੀ ਵੱਲੋਂ ਤੇ ਟਰਾਂਸਪੋਰਟ ਮੰਤਰੀ ਜੀ ਵੱਲੋਂ ਕਿਹਾ ਗਿਆ ਵੀ ਜਿਹੜੀਆਂ ਕਿਲੋਮੀਟਰ ਗੱਡੀਆਂ ਪਈਆਂ ਨੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਿਹੜੀ ਸਾਡੇ ਵਿਭਾਗ ਦੇ ਵਿੱਚ ਕਿਲੋਮੀਟਰ ਬੱਸ ਪਈ ਸੀ, ਉਹ ਲਗਭਗ ਜਿਹੜੇ ਪੁਰਾਣੇ ਟਰਾਂਸਪੋਰਟਰ ਨੇ, ਪ੍ਰਾਈਵੇਟ ਆਪਰੇਟਰ ਨੇ, ਲਗਭਗ ਟੋਟਲ ਬੱਸਾਂ ਉਹਨਾਂ ਦੀਆਂ ਸੀਗੀਆਂ। ਇੱਕਾ ਦੁੱਕਾ ਕੋਈ ਬੱਸ ਹੋਊਗੀ ਜਿਹੜੀ ਇਹ ਕਹਿੰਦੇ ਨੇ ਅਸੀਂ ਨੌਜਵਾਨਾਂ ਨੂੰ ਰੁਜ਼ਗਾਰ ਦਿੰਦੇ ਹਾਂ, ਇੱਕਾ ਦੁੱਕਾ ਬੱਸ ਹੋਊ, ਨਹੀਂ ਲਗਭਗ ਜਿੰਨੀ ਵੀ ਬੱਸ ਹੈਗੀ ਆ ਕਿਲੋਮੀਟਰ ਸਕੀਮ, ਉਹ ਪ੍ਰਾਈਵੇਟ ਆਪਰੇਟਰਾਂ ਦੀ ਸੀਗੀ। ਤੇ ਇਸ ਵਾਰ ਵੀ ਜਦੋਂ ਸਾਡੀ ਉੱਥੇ ਇੱਕ ਹਾਈ ਲੈਵਲ ਦੀ ਮੀਟਿੰਗ ਹੋਈ ਸੀ, ਅਸੀਂ ਪ੍ਰੋਟੈਸਟ ਕੀਤਾ ਸੀ, ਉਸ ਵਿੱਚ ਬਕਾਇਦਾ ਸਾਡੀ ਮੈਨੇਜਮੈਂਟ, ਸਾਡੇ ਅਧਿਕਾਰੀਆਂ ਵੱਲੋਂ ਇਹ ਗੱਲ ਮੰਨੀ ਗਈ ਸੀ, ਸਰਕਾਰ ਵੱਲੋਂ ਇਹ ਗੱਲ ਮੰਨੀ ਗਈ ਸੀ ਵੀ ਜਿਹੜੀਆਂ ਸੱਠ ਤੋਂ ਸੱਤਰ ਬੱਸਾਂ ਵਿਭਾਗ ਦੇ ਵਿੱਚ ਆ ਗਈਆਂ ਤਾਂ ਇਹੀ ਰਹਿਣਗੀਆਂ, ਅੱਗੇ ਅਸੀਂ ਕਿਲੋਮੀਟਰ ਬੱਸ ਨਹੀਂ ਪਾਵਾਂਗੇ, ਵਿਭਾਗ ਦੀ ਆਪਣੀ ਬੱਸ ਪਾਵਾਂਗੇ। ਪਰ ਇਸ ਦੇ ਉਲਟ ਸਾਨੂੰ ਲਿਖਤੀ ਦੇ ਕੇ, ਸਾਡੇ ਨਾਲ ਗੱਲਬਾਤ ਕਰਕੇ, ਮੀਟਿੰਗ ਕਰਕੇ, ਉਹ ਮੀਟਿੰਗ ਤੋਂ ਫੇਰ ਭੱਜ ਗਏ। ਹੁਣ ਕਿਲੋਮੀਟਰ ਜਿਹੜੀਆਂ ਬੱਸਾਂ ਨੇਗੀਆਂ, ਦੁਬਾਰੇ ਫੇਰ ਇਹ ਚਾਰ ਤਰੀਕ ਨੂੰ ਸਾਨੂੰ ਪਤਾ ਲੱਗਿਆ ਵੀ ਉਹਨਾਂ ਦਾ ਟੈਂਡਰ ਕੱਢ ਰਿਹਾ। ਜੇਕਰ ਉਹ ਟੈਂਡਰ ਬੱਸਾਂ ਦਾ ਕੱਢਣਗੇ ਤਾਂ ਅਸੀਂ ਜਥੇਬੰਦੀ ਵੱਲੋਂ, ਪੀਆਰਟੀਸੀ ਦੇ ਸਮੁੱਚੀ ਲੀਡਰਸ਼ਿਪ ਵੱਲੋਂ ਅਸੀਂ ਇਹਦਾ ਵਿਰੋਧ ਕਰਾਂਗੇ।
ਅਠਾਈ ਤਰੀਕ ਨੂੰ ਤੁਹਾਡਾ ਤੁਹਾਡਾ ਪੇਚਾ ਫਸਦਾ ਲਗਾਤਾਰ ਹੀ। ਉਹ ਕਹਿੰਦੇ ਕਿਲੋਮੀਟਰ ਦਾ ਜਿਹੜਾ ਫਾਇਦਾ ਹੈ ਪੀਆਰਟੀਸੀ ਨੂੰ ਹੁੰਦਾ, ਲੇਕਿਨ ਤੁਸੀਂ ਕਹਿੰਦੇ ਨੁਕਸਾਨ ਜ਼ਿਆਦਾ ਹੁੰਦਾ ਇਸ ਚੀਜ਼ ਦਾ। ਇਹ ਹਮੇਸ਼ਾ ਹੀ ਪੇਚ ਫਸਿਆ ਰਹਿੰਦਾ, ਲੱਗਦਾ ਨਾ ਕਿਤੇ ਨਾ ਕਿਤੇ ਸਥਾਈ ਹੱਲ ਦੀ ਲੋੜ ਹੈ ਇਸ ਚੀਜ਼ ਦੀ?
ਬਿਲਕੁਲ ਜੀ, ਦੇਖੋ, ਅਸੀਂ ਆਪਣਾ ਪੱਖ ਆ ਜਿਹੜਾ ਟੇਬਲ ਟਾਕ ਤੇ ਮੈਨੇਜਮੈਂਟ ਮੂਹਰੇ ਸਰਕਾਰ ਦੇ ਅੱਗੇ ਰੱਖਿਆ ਹੈਗਾ, ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਦੱਸ ਦਿਆਂਗੇ ਵੀ ਜਿਹੜੀ ਕਿਲੋਮੀਟਰ ਸਕੀਮ ਦੀ ਬੱਸ ਆ, ਇੱਕ ਮਹੀਨਾ ਮੰਨ ਲਓ ਚੱਲਦੀ ਹੈ ਤਾਂ ਉਹ ਪੌਣੇ ਦੋ ਲੱਖ ਰੁਪਏ ਦਾ ਚੈੱਕ ਹੈ ਜਿਹੜਾ ਉਹ ਲੈ ਕੇ ਜਾਂਦੀ ਹੈ। ਜੇਕਰ ਵਿਭਾਗ ਦੀ ਆਪਣੀ ਬੱਸ ਪਾਵਾਂਗੇ ਤਾਂ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਜਿਹੜੀ ਕਿਸ਼ਤ ਹੈ ਉਹ ਅਸੀਂ ਉਹਦੀ ਭਰਨੀ ਹੈ। ਜਿਹੜੀ ਕਿਸ਼ਤ ਭਰਨੀ ਹੈ ਉਹ ਵੀ ਅਸੀਂ ਆਪਣੀ ਜਿਹੜੀ ਕਮਾਈ ਕਰ ਰਹੇ ਹਾਂ, ਉਹ ਕਮਾਈ ਦੇ ਵਿੱਚੋਂ ਜਿਹੜੀ ਕਿਸ਼ਤ ਉਹ ਅਦਾ ਕਰਨੀ ਹੈ। ਲਗਭਗ ਜੇਕਰ ਵਿਭਾਗ ਦੀ ਬੱਸ ਪੈਂਦੀ ਹੈ, ਪੰਦਰਾਂ ਸਾਲ ਉਹ ਸਾਨੂੰ ਉਰੇ ਸਰਵਿਸ ਦਿੰਦੀ ਹੈ। ਜਿਹੜੀ ਕਿਲੋਮੀਟਰ ਸਕੀਮ ਦੀ ਬੱਸ ਆ, ਉਹ ਛੇ ਸਾਲ ਰੂਟ ਤੇ ਚੱਲੂਗੀ ਤੇ ਕਰੋੜਾਂ ਰੁਪਈਆ ਜਿਹੜਾ ਮਾਲਕ ਹੈ, ਆਪਰੇਟਰ ਹੈ, ਉਹ ਕਰੋੜਾਂ ਰੁਪਈਆ ਸਾਡੇ ਵਿਭਾਗ ਨੂੰ ਚੂਨਾ ਲਾ ਕੇ ਚਲਾ ਜਾਂਦਾ ਤੇ ਨਾਲ ਦੀ ਨਾਲ ਜਿਹੜੀ ਬੱਸ ਵਿਭਾਗ ਨੂੰ ਦਿੰਦਾ, ਉਹ ਬੱਸ ਵੀ ਲੈ ਕੇ ਚਲਾ ਜਾਂਦਾ।
ਅਠਾਈ ਜੁਲਾਈ ਨੂੰ ਤੁਹਾਡੀ ਮੀਟਿੰਗ ਹੈ, ਉਸ ਦੇ ਵਿੱਚ ਰੱਖਿਆ ਜਾਏਗਾ?
ਬਿਲਕੁਲ ਜੀ, ਅਸੀਂ ਪਿਛਲੀਆਂ ਮੀਟਿੰਗਾਂ ਦੇ ਵਿੱਚ ਵੀ ਇਹ ਪ੍ਰੋਗਰਾਮ ਹੈ, ਇਹ ਕਿਲੋਮੀਟਰ ਦਾ ਵਿਰੋਧ ਕਰਦੇ ਹਾਂ, ਨਿੱਜੀਕਰਨ ਦਾ ਵਿਰੋਧ ਕਰ ਰਹੇ ਹਾਂ। ਜਿਹੜੀਆਂ ਸਾਡੀਆਂ ਮੰਗਾਂ ਨੇ ਨਿਰੰਤਰ ਚੱਲ ਰਹੀਆਂ ਨੇ, ਇਹਨਾਂ ਤੇ ਅਸੀਂ ਸਟੈਂਡ ਕਰਦੇ ਹਾਂ। ਜੇਕਰ ਇਹ ਕਿਲੋਮੀਟਰ ਸਕੀਮ ਜਾਂ ਸਾਡੀਆਂ ਮੰਗਾਂ ਦੀ ਅਣਦੇਖੀ ਕਰਨਗੇ ਤਾਂ ਅਸੀਂ ਜਿਹੜੀ ਹੜਤਾਲ ਅਣਮਿੱਥੇ ਦੀ ਉਸ ਵੱਲ ਅੱਗੇ ਸੋਚ ਕੇ, ਮੀਟਿੰਗ ਕਰਕੇ, ਫੈਸਲਾ ਲੈ ਕੇ ਹੜਤਾਲ ਵੱਲ ਜਾਵਾਂਗੇ।
ਸਭ ਤੋਂ ਪਹਿਲਾਂ ਤਾਂ ਬਹੁਤ-ਬਹੁਤ ਧੰਨਵਾਦ ਆਪਣੇ ਮੀਡੀਆ ਦੇ ਸਾਥੀਆਂ ਦਾ, ਜਿਨ੍ਹਾਂ ਨੇ ਅੱਜ ਸਾਡੀ ਆਵਾਜ਼ ਨੂੰ ਆਮ ਜਨਤਾ ਤੱਕ, ਆਮ ਲੋਕਾਂ ਤੱਕ ਤੇ ਸਰਕਾਰ ਤੱਕ ਪਹੁੰਚਾਉਣ ਦੇ ਲਈ ਸਾਡੇ ਦਰਮਿਆਨ ਤੁਸੀਂ ਆਏ ਹੋ। ਸਾਡੇ ਜਿਹੜੇ ਮੁੱਖ ਮੁੱਦੇ ਨੇ ਜੀ, ਬਹੁਤ ਸਮੇਂ ਤੋਂ ਲਟਕਦੇ ਆ ਰਹੇ ਨੇ। ਲਗਭਗ ਅਠਾਰਾਂ ਤੋਂ ਵੀਹ ਸਾਲ ਹੀ ਲਗਭਗ ਹੋ ਗਏ ਸਾਨੂੰ ਨੌਕਰੀਆਂ ਕਰਦਿਆਂ ਵਿਭਾਗਾਂ ਦੇ ਵਿੱਚ, ਤੇ ਸਾਨੂੰ ਆਸ ਸੀਗੀ ਜਦੋਂ ਇਹ ਸਰਕਾਰ ਬਣੀ ਆ ਕਿ ਬਦਲਾਅ ਲੈ ਕੇ ਆਊਗੀ ਸਰਕਾਰ, ਸਾਨੂੰ ਰੈਗੂਲਰ ਵੀ ਕਰੂਗੀ, ਸਾਡਾ ਜਿਹੜਾ ਠੇਕੇਦਾਰ ਆ ਠੇਕੇਦਾਰੀ ਸਿਸਟਮ ਨੂੰ ਕੱਢੂਗੀ, ਵਿਭਾਗ ਦੇ ਵਿੱਚ ਵਿਭਾਗ ਦੀ ਤਰੱਕੀਆਂ ਵੀ ਬੁਲੰਦੀਆਂ ਨੂੰ ਛੂਹਣਗੀਆਂ। ਪਰ ਕਿਤੇ ਨਾ ਕਿਤੇ ਇਹ ਸਰਕਾਰ ਆ ਜਿਹੜੀ ਉੱਥੇ ਹੀ ਉਹਨਾਂ ਹੀ ਪੁਰਾਣੀਆਂ ਸਰਕਾਰਾਂ ਵਾਂਗ ਘਿਰ ਕੇ ਰਹਿ ਗਈ, ਕਿਉਂਕਿ ਜਿਸ ਸਰਕਾਰ ਦਾ ਆਪ ਦੇ ਅਫਸਰਾਂ ਦੇ ਵਿੱਚ ਦਬਦਬਾ ਨਾ ਹੋਵੇ ਆ ਉਹਦੀ ਗੱਲ ਨਾ ਮੰਨੀ ਜਾਵੇ, ਉਹ ਸਰਕਾਰ ਨਾਕਾਮ ਹੁੰਦੀ ਹੈ। ਇਸ ਦੀ ਮੇਨ ਉਦਾਹਰਨ ਜਿਹੜੇ ਆਪਣੇ ਮੁੱਖ ਮੰਤਰੀ ਪੰਜਾਬ ਜੀ ਨੇ ਪਿਛਲੇ ਸਾਲ ਇੱਕ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਾਡੀ ਉਹਨਾਂ ਨਾਲ ਮੀਟਿੰਗ ਹੋਈ ਸੀਗੀ। ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਇੱਕ ਮਹੀਨੇ ਦਾ ਸਮਾਂ ਦੇ ਕੇ ਸਾਡੀਆਂ ਮੰਗਾਂ ਨੂੰ ਹੱਲ ਕਰਨ ਦਾ ਭਰੋਸਾ ਦਿੱਤਾ ਸੀਗਾ। ਉਸ ਮੰਗਾਂ ਦੇ ਵਿੱਚ ਕੰਟਰੈਕਟ ਸਟਾਫ ਨੂੰ ਰੈਗੂਲਰ ਕਰਨ ਦੀ ਮੰਗ ਸੀਗੀ, ਆਊਟਸੋਰਸ ਸਟਾਫ ਨੂੰ ਕੰਟਰੈਕਟ ਤੇ ਕਰਨ ਦੀ, ਤੇ ਉਸ ਤੋਂ ਬਿਨਾਂ ਨਜਾਇਜ਼ ਕੰਡੀਸ਼ਨਾਂ, ਜਿਹੜੀਆਂ ਕੰਡੀਸ਼ਨਾਂ ਦੇ ਤਹਿਤ ਸਾਡੀ ਕੱਚੇ ਮੁਲਾਜ਼ਮਾਂ ਦੀ ਨੌਕਰੀ ਸਿਕਿਉਰ ਨਹੀਂ ਹੈਗੀ, ਉਹਨਾਂ ਨੂੰ ਰੱਦ ਕਰਨ ਦੀ ਪਾਲਿਸੀ ਤੇ ਇੱਕ ਤਨਖਾਹ ਬਰਾਬਰ ਕਰਨ ਦੀ ਪਾਲਿਸੀ ਨੂੰ ਲੈ ਕੇ ਤੇ ਇੱਕ ਨਵੀਆਂ ਬੱਸਾਂ ਪਾਉਣ ਦੀ ਜਿਹੜੀ ਤਜਵੀਜ਼ ਲੈ ਕੇ ਆਉਣ ਦੀ ਪਾਲਿਸੀ ਨੂੰ ਲੈ ਕੇ ਇੱਕ ਮਹੀਨੇ ਦਾ ਸਮਾਂ ਦਿੱਤਾ ਸੀਗਾ, ਪਰ ਉਹ ਅੱਜ ਇੱਕ ਸਾਲ ਤੋਂ ਉੱਤੇ ਹੋ ਗਿਆ, ਉਹ ਗੱਲ ਜਿਉਂ ਦੀ ਤਿਉਂ ਖੜੀ ਆ। ਤੇ ਜਿਸ ਦੇ ਵਿੱਚ ਹੁਣ ਪਿੱਛੇ ਜੇ ਸਾਡੀ ਜਿਹੜੀ ਮੀਟਿੰਗ ਹੋਈ ਆ, ਕਿਉਂਕਿ ਜਦੋਂ ਵੀ ਸਾਡੀ ਗੱਲਬਾਤ ਕਿਤੇ ਸਿਰੇ ਲੱਗਣ ਲੱਗਦੀ ਆ, ਕੋਈ ਨਾ ਕੋਈ ਅਧਿਕਾਰੀ, ਉੱਚ ਲੈਵਲ ਦਾ ਅਧਿਕਾਰੀ ਆ, ਤਬਦੀਲ ਹੋ ਜਾਂਦਾ। ਪਹਿਲਾਂ ਜਿਹੜੀਆਂ ਸਾਡੀਆਂ ਪਾਲਿਸੀਆਂ ਬਣਦੀਆਂ ਆ ਰਹੀਆਂ ਸੀਗੀਆਂ, ਉਹ ਪਾਲਿਸੀਆਂ ਦੇ ਤਹਿਤ ਹੁਣ ਸਾਡੇ ਟਰਾਂਸਪੋਰਟ ਸੈਕਟਰੀ ਜੀ ਬਦਲ ਗਏ। ਟਰਾਂਸਪੋਰਟ ਸੈਕਟਰੀ ਵੱਲੋਂ ਇਹ ਗੱਲ ਆ ਰਹੀ ਆ ਕਿ ਮੈਨੂੰ ਮੈਂ ਨਵਾਂ ਆਇਆ, ਹਰ ਵਾਰੀ ਇਹ ਗੱਲ ਆਉਂਦੀ ਹੈ ਜਦੋਂ ਵੀ ਕੋਈ ਬਦਲ ਜਾਂਦਾ ਵੀ ਮੈਂ ਨਵਾਂ ਆਇਆ ਦੇਖ ਰਿਹਾ, ਜਦੋਂ ਕਿ ਉਸ ਸੀਟ ਤੇ ਜੋ ਵੀ ਗੱਲਬਾਤ ਕਰਕੇ ਜਾਂਦਾ ਜਾਂ ਜੋ ਵੀ ਫਾਈਲ ਬਣ ਕੇ ਜਾਂਦਾ, ਉਹ ਫਾਈਲ ਸਾਰੀ ਵਿਭਾਗ ਕੋਲ ਪਈ ਹੁੰਦੀ ਆ, ਉੱਥੋਂ ਗੱਲ ਅੱਗੇ ਵਧਾਉਣੀ ਬਣਦੀ ਆ। ਪਰ ਸਾਡੀ ਹਰ ਵਾਰ ਗੱਲ ਨਵੇਂ ਸਿਰੇ ਤੋਂ ਸ਼ੁਰੂ ਹੋ ਜਾਂਦੀ ਆ, ਜਿਸ ਕਰਕੇ ਜਿਹੜਾ ਠੇਕੇਦਾਰ ਵੱਲੋਂ ਸਾਡਾ ਸ਼ੋਸ਼ਣ ਕੀਤਾ ਜਾ ਰਿਹਾ ਹੈਗਾ। ਸਾਡੀ ਅਠਾਰਾਂ ਤੋਂ ਵੀਹ ਕਰੋੜ ਰੁਪਈਆ ਜੀ ਐਸ ਟੀ ਹਰ ਸਾਲ ਦਾ ਵਿਭਾਗ ਦੀ ਲੁੱਟ ਹੋ ਰਹੀ ਆ। ਤੇ ਉਸ ਤੋਂ ਬਿਨਾਂ ਠੇਕੇਦਾਰ ਕਈ ਸਾਡੇ ਪਨਬਸ ਦੇ ਵਿੱਚ ਜਿਹੜੇ ਠੇਕੇਦਾਰ ਸੀਗੇ ਉਹ ਭੱਜ ਗਏ। ਗਿਆਰਾਂ ਤੋਂ ਬਾਰਾਂ ਕਰੋੜ ਰੁਪਈਆ ਸਿਕਿਉਰਟੀਆਂ ਦਾ, ਮੁਲਾਜ਼ਮ ਦੀ ਸਿਕਿਉਰਟੀਆਂ ਦਾ ਉਹਨਾਂ ਕੋਲ ਫਸਿਆ ਪਿਆ। ਜੇਕਰ ਉਹਨਾਂ ਨੂੰ ਵਿਭਾਗ ਕਾਰਵਾਈ ਵੀ ਕਰਦਾ ਤਾਂ ਵਿਭਾਗ ਆਪ ਦੇ ਪੈਸੇ ਕਢਾ ਲੂਗਾ, ਪਰ ਜਿਹੜੇ ਸਾਡੇ ਵਰਕ ਸਾਡੇ ਪੈਸੇ ਨੇ, ਸਾਡੇ ਵਰਕਰਾਂ ਦੇ ਪੈਸੇ ਨੇ, ਉਹ ਵਿਭਾਗ ਉਹਦੇ ਵਿੱਚੋਂ ਉਸ ਗਿਆਰਾਂ ਬਾਰਾਂ ਕਰੋੜ ਰੁਪਈਆ ਸਾਨੂੰ ਨਹੀਂ ਦਵਾ ਸਕਦਾ। ਤੇ ਉਸ ਤੋਂ ਬਿਨਾਂ ਸਾਡੀਆਂ ਜਿਹੜੀਆਂ ਮੰਗਾਂ ਨੇ, ਸੁਪਰੀਮ ਕੋਰਟ ਦਾ ਫੈਸਲਾ ਸੁਪਰੀਮ ਕੋਰਟ ਦਾ ਫੈਸਲਾ ਹੈਗਾ ਕਿ ਬਰਾਬਰ ਕੰਮ ਬਰਾਬਰ ਤਨਖਾਹ ਲਾਗੂ ਕੀਤੀ ਜਾਵੇ, ਪਰ ਇਸ ਦੇ ਉਲਟ ਸਾਡੇ ਵਿਭਾਗ ਨੇ, ਦੋਵਾਂ ਵਿਭਾਗਾਂ ਨੇ ਸਾਨੂੰ ਕੈਟਾਗਰੀਆਂ ਦੇ ਵਿੱਚ ਵੰਡਤਾ। ਕੈਟਾਗਰੀਆਂ ਜਿਵੇਂ ਸਾਡੇ ਪੁਰਾਣੇ ਸਾਥੀ ਸੀਗੇ ਉਹਨਾਂ ਦੀ ਤਨਖਾਹ ਵਧਾਤੀ, ਉਸ ਤੋਂ ਬਿਨਾਂ ਜਿਹੜੇ ਸਾਥੀ ਹੋਰ ਆਏ ਨੇ ਜਾਂ ਰਿਪੋਰਟ ਤੋਂ ਬਹਾਲ ਹੋ ਕੇ ਆਏ ਨੇ, ਕਿਵੇਂ ਵੀ ਨਵੇਂ ਭਰਤੀ ਨੇ, ਉਹਨਾਂ ਦੀ ਤਨਖਾਹ ਦਾ ਹੋਰ ਅੰਤਰ ਆ। ਯਾਨੀ ਕਿ ਸਾਨੂੰ ਤਾਂ ਤਿੰਨ ਤਰ੍ਹਾਂ ਦੀਆਂ ਤਨਖਾਹਾਂ ਦਿੱਤੀਆਂ ਨੇ, ਤਨਖਾਹ ਵੀ ਬਰਾਬਰ ਨਹੀਂ ਗੀ। ਉਸ ਤੋਂ ਬਿਨਾਂ ਸਰਕਾਰ ਦਾ ਬਿਆਨ ਸੀਗਾ ਟਰਾਂਸਪੋਰਟ ਮੰਤਰੀ ਦਾ ਖੁਦ ਤੇ ਮੁੱਖ ਮੰਤਰੀ ਪੰਜਾਬ ਦਾ ਕਿ ਅਸੀਂ ਸਰਕਾਰ ਬਣਦੇ ਹੀ ਟਰਾਂਸਪੋਰਟ ਮਾਫੀਆ ਖਤਮ ਕਰਾਂਗੇ, ਪਰ ਅੱਜ ਤੁਸੀਂ ਹਾਲਾਤ ਦੇਸ ਦੇਖ ਸਕਦੇ ਹੋ, ਟਰਾਂਸਪੋਰਟ ਮਾਫੀਆ ਜਿਉਂ ਦਾ ਤਿਉਂ ਚੱਲ ਰਿਹਾ। ਚਾਹੇ ਟਾਈਮ ਟੇਬਲ ਹੋਣ, ਟਾਈਮ ਟੇਬਲਾਂ ਦੇ ਵਿੱਚ ਜਿੱਥੇ ਉਂਗਲ ਰੱਖੀ ਜਾਂਦੀ ਆ ਉੱਥੇ ਟਰਾਂਸਪੋਰਟ ਦੀ ਪ੍ਰਾਈਵੇਟ ਦੀ ਗੱਡੀ ਟਾਈਮ ਪਾਇਆ ਜਾਂਦਾ। ਉਸ ਤੋਂ ਬਿਨਾਂ ਲੁਧਿਆਣਾ, ਅੰਮ੍ਰਿਤਸਰ, ਪਟਿਆਲਾ ਤੇ ਉਧਰ ਆਪਣਾ ਹੁਸ਼ਿਆਰਪੁਰ ਜਾਂ ਚੰਡੀਗੜ੍ਹ, ਮੋਹਾਲੀ, ਜਿੰਨੀਆਂ ਜਲੰਧਰ, ਜਿੰਨੀਆਂ ਵੀ ਪ੍ਰਾਈਵੇਟ ਸਲੀਪਰ ਗੱਡੀਆਂ ਨੇ, ਰਾਤ ਨੂੰ ਘੱਟੋ ਘੱਟ ਵੀ ਢਾਈ ਸੌ ਤਿੰਨ ਸੌ ਗੱਡੀ ਜਿਹੜੀ ਪੰਜਾਬ ਦੇ ਵਿੱਚ ਆ ਰਹੀ ਆ ਪ੍ਰਵਾਸੀਆਂ ਨੂੰ ਲੈ ਕੇ, ਤੇ ਬਿਨਾਂ ਕਿਸੇ ਟੈਕਸ ਤੋਂ। ਤੇ ਜਿਹੜੀ ਸਾਡੀ ਬੱਸਾਂ ਚੱਲ ਰਹੀਆਂ ਨੇ, ਸਾਡੀਆਂ ਬੱਸਾਂ ਖਾਲੀ ਆ ਰਹੀਆਂ ਨੇ, ਚਾਹੇ ਕੋਈ ਇਹ ਦਿੱਲੀੋਂ ਆ ਰਹੀ ਹੈ ਚਾਹੇ ਏਅਰਪੋਰਟ ਤੋਂ ਆ ਰਹੀ ਹੈ, ਤੇ ਉਹ ਬੱਸਾਂ ਸਾਡੀਆਂ ਕਿਲੋਮੀਟਰ ਸਕੀਮ ਤਹਿਤ ਨੇ ਵੋਲਵੋ, ਜਿਨ੍ਹਾਂ ਦਾ ਸੱਠ ਤੋਂ ਪੈਂਹਠ ਰੁਪਏ ਖਰਚਾ ਹੈਗਾ ਪ੍ਰਤੀ ਕਿਲੋਮੀਟਰ ਦਾ, ਤੇ ਉਹਨਾਂ ਦੀ ਆਮਦਨ ਇਹਨਾਂ ਬੱਸਾਂ ਦਾ ਕਰਕੇ ਉਹਨਾਂ ਦੀ ਆਮਦਨ ਪੰਤਾਲੀ ਤੋਂ ਪੰਜਾਹ ਰੁਪਏ ਆ, ਜਿਸ ਦਾ ਵਿਭਾਗ ਨੂੰ ਲੱਖਾਂ ਕਰੋੜਾਂ ਰੁਪਏ ਦਾ ਨੁਕਸਾਨ ਹੋ ਰਿਹਾ, ਜਿਸ ਕਰਕੇ ਅਸੀਂ ਵਿਰੋਧ ਕਰ ਰਹੇ ਹਾਂ ਵੀ ਕਿਲੋਮੀਟਰ ਸਕੀਮ ਨਾ ਪਾਈਆਂ ਜਾਣ।
ਕਿਉਂਕਿ ਜੇਕਰ ਉਹ ਬੱਸ ਖੜਦੀ ਵੀ ਹੈ, ਜੇ ਆਪਾਂ ਗੱਲ ਕਰ ਲਈਏ ਵੀ ਉਹਨਾਂ ਦੇ ਟੈਂਡਰ ਮੁਤਾਬਕ ਜੇ ਉਹ ਬੱਸ ਨੂੰ ਨਹੀਂ ਵੀ ਚਲਾਉਂਦੇ, ਤਾਂ ਵੀ ਪੰਜ ਸੌ ਕਿਲੋਮੀਟਰ ਦੇ ਹਿਸਾਬ ਦੇ ਨਾਲ ਉਹਨੂੰ ਪੈਸੇ ਦੇਣੇ ਬਣਦੇ ਨੇ, ਪਰ ਉਹ ਗੱਡੀਆਂ ਨੂੰ ਅੱਠ ਸੌ ਨੌ ਸੌ ਕਿਲੋਮੀਟਰ ਕਰਾ ਕੇ ਵਿਭਾਗ ਦੀ ਲੁੱਟ ਕਰਾਈ ਜਾ ਰਹੀ ਹੈ। ਉਸ ਤੋਂ ਬਿਨਾਂ ਜਿਹੜੀ ਸਧਾਰਨ ਬੱਸਾਂ ਨੇ, ਸਧਾਰਨ ਬੱਸਾਂ ਪਾਉਣ ਦੀ ਸਾਡੀ ਮੰਗ ਹੈ ਕਿ ਦਸ ਹਜ਼ਾਰ ਸਰਕਾਰੀ ਬੱਸ ਪਾਈ ਜਾਵੇ, ਆਮ ਲੋਕਾਂ ਦੀ ਸਹੂਲਤ ਨੂੰ ਵਧੀਆ ਤਰੀਕੇ ਨਾਲ ਮੁਹੱਈਆ ਕਰਾਇਆ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਆਪਣੀਆਂ ਧੀਆਂ ਭੈਣਾਂ ਨੂੰ, ਮਾਵਾਂ ਮਾਤਾਵਾਂ ਨੂੰ ਫ੍ਰੀ ਸਫ਼ਰ ਸਹੂਲਤ ਮੁਹੱਈਆ ਕਰਾਇਆ ਹੋਇਆ, ਤੇ ਸਰਕਾਰ ਦੀ ਬੱਸਾਂ ਜਿਹੜੀਆਂ ਨੇ ਟੋਟਲ ਪੀਆਰਟੀਸੀ ਪਨਬਸ ਕੋਲੇ ਲਗਭਗ ਤਿੰਨ ਹਜ਼ਾਰ ਬੱਸ ਆ, ਤੇ ਇੱਕ ਦੋ ਕਰੋੜ ਦੀ ਆਬਾਦੀ ਦੇ ਵਿੱਚ ਤਿੰਨ ਹਜ਼ਾਰ ਬੱਸ ਨੂੰ ਨਹੀਂ ਆਪਾਂ ਸਫ਼ਰ ਕਰਾ, ਸਾਡੀਆਂ ਬੱਸਾਂ 'ਚ ਪੈਂਹਠ ਪੈਂਹਠ ਸੱਤਰ ਸੱਤਰ ਸਵਾਰੀਆਂ ਚੌਂਕਾਂ 'ਚ ਹੋ ਜਾਂਦੀਆਂ ਨੇ, ਜਿਸ ਦਾ ਖਮਿਆਜਾ ਕਈ ਵਾਰੀ ਸਵਾਰੀ ਡਿੱਗ ਜੇ ਜਾਂ ਕੋਈ ਹੋਰ ਗੱਲਬਾਤ ਹੋ ਜੇ, ਉਹਦਾ ਖਮਿਆਜਾ ਸਾਡੇ ਡਰਾਈਵਰ ਕੰਡਕਟਰ ਨੂੰ ਭੁਗਤਣਾ ਪੈਂਦਾ। ਉਹ ਸਾਡੀ ਮੰਗ ਹੈ ਕਿ ਘੱਟੋ ਘੱਟ ਬੱਸ ਆਬਾਦੀ ਦੇ ਹਿਸਾਬ ਨਾਲ ਦਸ ਹਜ਼ਾਰ ਬੱਸ ਪਾਈ ਜਾਵੇ, ਪਰ ਆਪਣੀ ਬੱਸ ਪਾਉਣ ਦੇ ਬਜਾਏ ਇਹ ਸਰਕਾਰ ਦਾ ਕੰਮ ਨਿੱਜੀ ਬੱਸਾਂ ਜਿਹੜੀਆਂ ਕਿਲੋਮੀਟਰ ਸਕੀਮ ਤਹਿਤ ਬੱਸਾਂ ਪਾਈਆਂ ਜਾ ਰਹੀਆਂ ਨੇ, ਉਹ ਪ੍ਰਾਈਵੇਟ ਬੱਸਾਂ ਜੋ ਇੱਕ ਛੇ ਸਾਲ ਵਾਸਤੇ ਟੈਂਡਰ ਹੁੰਦਾ ਜਿਸਦਾ, ਉਹ ਬੱਸਾਂ ਪਾ ਕੇ ਵਿਭਾਗ ਉਹਨੂੰ ਕਿਲੋਮੀਟਰ ਵੱਧ ਕਰਾ ਕੇ ਵੱਧ ਤੋਂ ਵੱਧ ਪੈਸੇ ਉਹਨੂੰ ਦਿੱਤੇ ਜਾਂਦੇ ਨੇ, ਜਿਸ ਦੇ ਵਿੱਚ ਡਰਾਈਵਰ ਵੀ ਹੈ ਜਿਹੜਾ ਸਿਰਫ ਕਿਲੋਮੀਟਰ ਮਾਲਕ ਦਾ ਹੁੰਦਾ, ਜਿਸ ਦੇ ਵਿੱਚ ਕੰਡਕਟਰ ਪੀਆਰਟੀਸੀ ਦਾ ਤੇ ਟਾਈਮ ਟੇਬਲ ਹੈ ਜਿਹੜਾ ਪੀਆਰਟੀਸੀ ਦਾ, ਤੇ ਜਿਹੜਾ ਪਰਮਿਟ ਆ ਜਾਂ ਹੋਰ ਖਰਚੇ ਨੇ ਟੋਲ ਦੇ, ਉਹ ਸਾਰੇ ਹੀ ਪੀਆਰਟੀਸੀ ਦੇ ਹੁੰਦੇ ਨੇ।
ਤੁਹਾਡੀ ਮੰਗ ਇਹ ਹੈ ਕਿ ਇਹ